ਸਰਕਾਰੀ ਸਕੂਲਾਂ ਨੂੰ ਸ਼ਾਨਦਾਰ ਬਣਾਉਣ ਦੀ ਮਨਸ਼ੇਰੀ ਹੋਈ ਹੈ ਅਸਲ ਵਿੱਚ ਸਾਡੀ ਪਾਰਟੀ ਜਿਹੜੀ ਆਮਾਦੀ ਪਾਰਟੀ ਉਹਦਾ ਪਹਿਲੇ ਦਿਨੋਂ ਹੀ ਮਿਸ਼ਨ ਜਿਹੜਾ ਹੈ ਉਹ এডਿਕੇਸ਼ਨ ਤੇ ਹੈਲਥ ਸੀ ਜਦੋਂ ਅਰਵਿੰਦ ਕੇਜਰੀਵਾਲ ਜੀ ਨੇ ਦਿੱਲੀ ਦੇ ਸਕੂਲਾਂ ਨੂੰ ਸ਼ਾਨਦਾਰ ਕਰਨਾ ਸ਼ੁਰੂ ਕੀਤਾ ਤਾਂ ਉਸ ਤੋਂ ਬਾਅਦ ਬਹੁਤ ਸਾਰੀਆਂ ਪ੍ਰੈਕਟੀਕਲ ਪਾਰਟੀਆਂ ਦੇ ਮੈਨੀਫੈਸਟੋਆਂ ਦੇ ਵਿੱਚ এডਿਕੇਸ਼ਨ ਵੀ ਵੀ ਜਿਹੜੀ ਐਂਟਰ ਕਰ ਗਈ ਪਹਿਲਾਂ ਉਹ এডਿਕੇਸ਼ਨ ਦੀ ਗੱਲ ਨਹੀਂ ਕਰਦੇ ਹੁੰਦੇ ਸੀ ਮੈਨੀਫੈਸਟੋ 'ਚ ਆਏ ਹੋਏ ਸਕੂਲਾਂ ਦੀ ਹੈ ਜਾਂ ਹਸਪਤਾਲਾਂ ਦੀ ਗੱਲ ਹੀ ਨਹੀਂ ਹੁੰਦੀ ਸੀ ਬਿਜਲੀ ਦੀ ਗੱਲ ਹੀ ਨਹੀਂ ਹੁੰਦੀ ਸੀ ਸੋ ਇਹ ਅਰਵਿੰਦ ਕੇਜਰੀਵਾਲ ਜੀ ਉਹਨਾਂ ਦਾ ਉਹਨਾਂ ਦੀ ਬੜਾਈ ਕੋਈ ਪਾਰਟੀ ਤੇ ਸੋਚਦਾ ਨਤੀਜੇ ਕਿ ਅੱਜ ਜਿਹੜੀਆਂ ਸਟੇਜ ਪਾਰਟੀਆਂ ਨੇ ਉਹਨਾਂ ਦੇ ਜਿਹੜੇ ਏਜੰਡੇ ਨੇ ਉਹਦੇ ਵਿੱਚ ਵੀ ਹੈਲਥ ਐਜੂਕੇਸ਼ਨ ਆ ਰਹੀ ਹੈ ਸੋ ਪਿਛਲੇ ਹਫਤੇ ਇਸੇ ਜਗ੍ਹਾ ਤੋਂ ਮੈਂ ਤੁਹਾਨੂੰ ਸਸਿਪ ਸਾਡੇ ਪ੍ਰਿੰਸੀਪਲ ਸਾਹਿਬਾਨ ਸਿੰਗਾਪੁਰ ਗਏ ਸੀ ਅੱਜ 72 ਜਿਹੜੇ ਪ੍ਰਾਇਮਰੀ ਟੀਚਰ ਨੇ ਉਹ ਫਿਨਲੈਂਡ ਜਾ ਰਹੇ ਨੇ ਪਹਿਲਾਂ ਵੀ ਫਿਨਲੈਂਡ ਦਾ ਦੌਰਾ ਦਿਵਾਲੀ ਦੇ ਦਿਨਾਂ 'ਚ ਸਾਡਾ ਟੀਚਰਾਂ ਨੇ ਇੱਕ ਬੈਚ ਕਰਕੇ ਆਇਆ 172 ਨੇ 2 ਹਫ਼ਤੇ ਦਾ ਟੂਰ ਹੈ ਇੱਕ ਹਫ਼ਤਾ ਪਹਿਲਾਂ ਇੱਕ ਫਿਨਲੈਂਡ ਦਾ ਡੈਲੀਗੇਸ਼ਨ ਆਇਆ ਇੱਕ ਹਫ਼ਤਾ ਪਹਿਲਾਂ ਉਹਨਾਂ ਨੇ ਵੀ ਇਹਨਾਂ ਨੂੰ ਇੱਥੇ ਟ੍ਰੇਨਿੰਗ ਦਿੱਤੀ ਇਹਨਾਂ ਨੂੰ ਚੁਣਨ ਦਾ ਕ੍ਰਿਟੇਰੀਆ ਬੜਾ ਸ਼ਾਨਦਾਰ ਹੈ 10 ਬੱਚੇ ਜਿਹੜੇ ਨੇ ਪੜਾਏ ਹੋਣ ਰეკਮੈਂਡੇਸ਼ਨ ਤੋਂ ਉਹਨਾਂ ਦੇ ਮਾਪਿਆਂ ਵੱਲੋਂ ਵੀ ਫੀਡਬੈਕ ਲੈਣੇ ਆ ਕਿ ਇਹ ਬੱਚੇ ਜਿਹੜੇ ਨੇ ਚਾਹੇ ਟੀਚਰ ਜਿਹੜੇ ਨੇ ਤੁਹਾਨੂੰ ਲੱਗਦਾ ਕਿ ਇਸ ਕਾਬਿਲ ਨੇ ਤਾਂ ਫਿਰ ਇਹ ਪਾਰਦਰਸ਼ੀ ਤਰੀਕੇ ਨਾਲ ਚੁਣ ਹੋਈ ਹੈ ਕਿਉਂਕਿ ਪੇਰੈਂਟ ਟੀਚਰ ਮੀਟਿੰਗ ਹੁੰਦੀ ਹੈ ਉਹਦੇ ਵਿੱਚ ਪਤਾ ਲੱਗ ਜਾਂਦਾ ਟੀਚਰ ਪੇਰੈਂਟਸ ਨੂੰ ਕਿ ਕਿਹੜੇ ਟੀਚਰ ਜਿਹੜੇ ਨੇ ਉਹ ਜ਼ਿਆਦਾ ਬੱਚਿਆਂ ਨੂੰ ਪੜਾਉਣ ਦੇ ਜ਼ਿਆਦਾ ਇੰਟਰਸਟਡ ਨੇ ਸੋ ਸਾਰੇ ਜਿੰਨੇ ਵੀ ਅਜਬਰਤਰ ਦੇ ਬੱਚੇ ਚੁਣੇ ਗਏ ਨੇ ਮੈਂ ਸਾਰਿਆਂ ਨੂੰ ਖੋਲੇ ਮੱਲੇ ਦੀ ਵੀ ਬినਾਲ ਨਾਲ ਅਧਿਆਪਕ ਵਾਲੇ ਕੈਰੀਅਰ ਦੇ ਵਿੱਚ ਇੱਕ ਹੋਰ ਸਟੈਪ ਅੱਗੇ ਵਧਣ ਤੇ ਬਹੁਤ-ਬਹੁਤ ਮੁਬਾਰਕਬਾਦ। ਮੈਂ ਸਰ ਇੱਕ ਜਿਹੜੀ ਗੁੰਮਿੰਦੀ ਚਾਉਦੀ ਹੈ ਜੀ ਹੈ ਕਾਫੀ ਜ਼ਿਆਦਾ ਪੁਲਿਸ ਦੇ ਡੈਕਟਿਵ ਬਣ ਜਾਉਂ। ਪਰ ਅੱਜ ਸਵੇਰੇ ਜਨਾ ਇੱਕ ਲਾਸਟ ਫੋਰਥ ਹੋਇਆ ਅਮਰੀਕਾ ਦੇ ਵਿੱਚ Hindu Temple ਦੇ ਉੱਤੇ। ਹਮ ਲੱਗ ਰਹੇ ਦੇਖੋ ਬਹੁਤ ਕੌਸ਼ਾਂ ਪੰਜਾਬ ਨੂੰ ਡਿਸਟਰਬ ਕਰਨ ਦੀਆਂ ਸਮੇਂ ਸਮੇਂ ਤੇ ਚਲਦੀ ਰਹਿੰਦੀ ਹੈ ਕਦੇ ਕੋਈ ਆਵੀ ਤਾਂ ਡਰੱਗ ਵੀ ਤੇ ਇੱਕ ਪੰਜਾਬ ਨੂੰ ਡਿਸਟਰਬ ਕਰਨ ਦੀ ਕੋਸ਼ਿਸ਼ ਹੈ ਫਿਰ ਗੈਂਗਸਟਰ ਫਿਰ ਫਰੋਤੀਆਂ ਹੈ ਨਾ ਤਾਂ ਕਿ ਇਹ ਲੱਗੇ ਕਿ ਪੰਜਾਬ ਜਿਹੜਾ ਉਹ ਅਸ਼ਾਂਤੀ ਦਾ ਸੂਬਾ ਬਣ ਗਿਆ ਫੇਰ ਦੁਬਾਰਾ ਜਦ ਕਿ ਸਾਡੇ ਇੱਥੇ ਕੋਈ ਤਿਹਾਰ ਜਿਵੇਂ ਕੱਲ ਹੋਲੀ ਸੀ ਤੁਸੀਂ ਉਧਰ ਲਈ ਕਦਨਾਵਾ ਦੇਖੋ ਕਿ ਕਿਵੇਂ ਉਹਦੇ ਜਲੂਸ ਨੂੰ ਬੜੀ ਮੁਸ਼ਕਲ ਨਾਲ ਕੱਢਣਾ ਪਿਆ ਕਿਤੇ ਲਾਠੀ ਚਾਰਜ ਕਰਨ ਪਿਆ ਪਰ ਸਾਡੇ ਇਥੇ ਇਸ ਤਰ੍ਹਾਂ ਤਾਂ ਨਹੀਂ ਹੁੰਦਾ ਜੇ ਕੋਈ ਜਿਹੜੇ ਗੈਰ ਸਮਾਜਿਕ ਅਨਸਰ ਜਿਹੜੇ ਨੇ ਕੋਈ ਇਸ ਤਰ੍ਹਾਂ ਦੀ ਕੋਸ਼ਿਸ਼ ਕਰਨਗੇ ਤਾਂ ਪੁਲਿਸ ਜਿਹੜੀ ਹੈ ਨਾ ਜਿਹੜੀ ਰਿਜ਼ਲਟ ਵੀ ਦਿੰਦੀ ਹੈ ਤੇ ਜਿਹੜੇ ਮੋਕੇ ਚ ਕੱਲ ਕੋਈ ਹੋਇਆ ਭਾਵੇਂ ਉਹ ਨਿੱਜੀ ਉਹਨਾਂ ਦਾ ਸੀਗਾ ਮਾਮਲਾ ਪਰ ਉਹਨਾਂ ਨੂੰ ਤਿੰਨ ਤਿੰਨ ਜਣਿਆਂ ਨੂੰ ਗ੍ਰਿਫਤਾਰ ਕਰ ਲਿਆ ਬੱਚਾ ਜਿਹੜਾ ਸਹੀਹਾਂ ਦੋਦ ਪਿੰਡ ਤੋਂ ਉਹਨਾਂ ਦੇ ਆਪਦੇ ਘਰ ਦੇ ਹੀ ਸੀਗੇ ਉਸੇ ਪਿੰਡ ਦੀ ਸੀ ਤੇ ਉਹ ਅਗਵਾ ਹੋਇਆ ਸੀ ਉਹ 24 ਘੰਟਿਆਂ ਦੇ ਵਿੱਚ ਵਿੱਚ ਬੱਚਾ ਵੀ ਸੇਫ ਹੋ ਗਿਆ ਸੋ ਸਾਡਾ ਜਿਹੜਾ ਪੁਲਿਸ ਦਾ ਜਿਹੜਾ ਇਕੁਪਮੈਂਟ ਹੈ ਜਾਂ ਪੁਲਿਸ ਕੋਲੇ ਜਿਹੜੇ ਸਾਧਨ ਨੇ ਉਹ ਬਹੁਤ ਅਪਡੇਟਡ ਨਹੀਂ ਮੈਂ ਬਾਰ ਬਾਰ ਤੁਹਾਨੂੰ ਦੱਸਦਾ ਰਹਿਣਾ ਗੱਡੀਆਂ ਤੋਂ ਲੈ ਕੇ ਕੈਮਰਿਆਂ ਤੋਂ ਲੈ ਕੇ ਕਿਵੇਂ ਅਸੀਂ ਇੱਕ ਦੂਜੇ ਨਾਲ ਜਿਹੜਾ ਸਹਿਯੋਗ ਕਰਕੇ ਅਪਰਾਧੀਆਂ ਨੂੰ ਫੜ ਲੈਨੇ ਸੋ ਪੰਜਾਬ ਲਾਅ ਐਂਡ ਆਰਡਰ ਵਾਲੇ ਪਾਸੇ ਬਿਲਕੁਲ ਸੇਫ ਰੋ ਸੋ 3 ਇੰਕਲੇਸ਼ਨ ਦੇ ਮੁੱਦੇ ਤੇ ਲੱਖਾਂ ਦੇ ਵਿੱਚ ਵੀ ਤੇ ਤਾਮਿਲਨਾਡ ਦੇ ਮੁੱਖ ਮੰਤਰੀ ਜਿੱਥੇ ਦਿੱਤੀ ਸਾਰੀ ਹਾਂਜੀ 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 ਅਸੀਂ ਅੱਜ ਅੱਜ ਤਾਮਿਲਨਾਡ ਦੇ ਮੁੱਖ ਮੰਤਰੀ ਸਾਹਿਬ ਨਾਲ ਗੱਲ ਵੀ ਹੋਈ ਸੀ ਤੇ ਉਹਨਾਂ ਦੇ ਦੋ ਮਨਿਸਟਰ ਵੀ ਆ ਰਹੇ ਨੇ ਮਿਲਣ ਤੇ ਕਿਉਂਕਿ ਇਹ ਪਤਾ ਪਹਿਲਾਂ ਅਸੀਂ ਕਰਨੀ ਕੋਸ਼ਿਸ਼ ਕਰ ਰਹੇ ਹਾਂ ਕਿ ਕਿੰਨੀਆਂ ਸੀਟਾਂ ਇਹ ਵਧਾਉਣ ਨੂੰ ਫਿਰਦੇ ਨੇ ਤੇ ਕਿਹੜੇ ਏਰੀਆ ਵਿੱਚ ਸੀਟਾਂ ਵਧਾਉਣ ਨੂੰ ਫਿਰਦੇ ਨੇ ਮਤਲਬ ਜੇ ਤਮਿਲनाडु ਦੇ ਘਟਾ ਰਹੇ ਨੇ ਕਹਿੰਦੇ ਵੀ ਆਬਾਦੀ ਘਟ ਗਈ ਇਹਦਾ ਮਤਲਬ ਤੁਸੀਂ ਫਿਰ ਪਾਪੂਲੇਸ਼ਨ ਕੰਟਰੋਲ ਦੇ ਅਗੇਂਸਟ ਜਾ ਰਹੇ ਬਿ ਆਬਾਦੀ ਘਟਾਉਣੇ ਚਾਹੀਦੀ ਸੀ ਉਹਨਾਂ ਨੂੰ ਠੀਕ ਹੈ ਨਾ ਸੋ ਇਹਨਾਂ ਦੀਆਂ ਕੋਈ ਹੋਰ ਅਗਲੀਆਂ ਇੱਥੇ ਉੱਧਰ ਦੀਆਂ ਚਾਲਾਂ ਨੇ ਕਿ ਆਪਦਾ ਏਰੀਆ ਵਧਾ ਲਓ ਜਿੱਥੋਂ ਨਹੀਂ ਜਿੱਥੋਂ ਨਹੀਂ ਜਿੱਥੇ ਉੱਥੋਂ ਘਟਾ ਲਓ ਹੈ ਨਾ ਤਾਂ ਕਿ ਪਰਸੈਂਟੇਜ ਵਧ ਜਾਈ ਤੁਸੀਂ ਪੰਜਾਬ ਦਾ ਵੀ ਅਸੀਂ ਅਫਸਰਾਂ ਦੀ ਡਿਊਟੀ ਲੱਗੀ ਅੱਜ ਪਤਾ ਲੱਗ ਜਾਊਗਾ ਕਿ ਪੰਜਾਬ ਨੂੰ ਕਿੰਨੀਆਂ ਸੀਟਾਂ ਵਧਾ ਰਹੇ ਨੇ ਜਾਂ ਘਟਾ ਰਹੇ ਨੇ ਜਾਂ ਕੀ ਕਰ ਰਹੇ ਨੇ ਉਸ ਤੋਂ ਬਾਅਦ ਇਹ ਡਰੇਲ ਦੇ ਵਿੱਚ ਪੜਨਾ ਪਾ ਕੈਪਟਨ ਸਰ ਬੈਕ ਟੂ ਅਮਰੀਤਸਰ ਇਨਸੀਡੈਂਟ ਇੱਕ ਐਗਜ਼ੈਂਪਲ ਤੇ ਆਤਾ ਹੋਇਆ ਹੈ ਅਮਰੀਤਸਰ ਪੁਲਿਸ ਕਮਿਸ਼ਨਰ ਇੱਕ ਪਾਕਿਸਤਾਨ ਐਂਗਲ ਕੋ ਹਿਟ ਕਰ ਰਹੇ ਹਨ ਵੀ देयर ਕੈਨ ਬੀ ਅ ਕਨਸਪੀਰੇਸੀ ਫ্রম ਪਾਕਿਸਤਾਨ ਆਪ ਇਸ ਤੇ ਦੇਖੋ ਜਿਹੜੇ ਡਰੋਨ ਉਹਦਾ ਉਹਦਾ ਉਹ ਤੇ ਸ਼ਰੀਆ ਉਧਰ ਹੀ ਆਉਂਦੇ ਨੇ ਠੀਕ ਹੈ ਹੁਣ ਬੀਐਸਐਫ ਨੇ ਸਾਨੂੰ ਰਿਪੋਰਟ ਦਿੱਤੀ ਜਦੋਂ ਦਾ ਸੀ ਯੁੱਧ ਨਸ਼ਿਆਂ ਵਿਰੁੱਧ ਛੇੜਿਆ 70% ਡਰੋਨ ਵੀ ਜਿਹੜੀ ਇਨਕਮਿੰਗ ਉਹ ਘਟ ਗਈ ਕਿਉਂਕਿ ਰਿਸਿਵ ਕਰਨ ਵਾਲਾ ਨਹੀਂ ਹੈ ਕੋਈ ਇੱਥੇ ਉਹ ਤਾਂ ਸਿਰਫ ਪੰਗੇ ਲੈਂਦੇ ਰਹਿੰਦੇ ਸੀ ਉਹਨਾਂ ਨੇ ਤਾਂ ਉਹ ਕਿਉਂ ਚਾਹਣਗੇ ਪੰਜਾਬ ਜਿਹੜਾ ਉਹ ਸ਼ਾਂਤੀ ਦੇ ਵਿੱਚ ਰਹੇ ਪਰ ਅਸੀਂ ਜਕੀਨ ਤੋਂ ਆਨੇ ਪੰਜਾਬ ਦੇ ਲੋਕਾਂ ਨੂੰ ਕਿ ਬਿਲਕੁਲ ਅਸੀਂ ਲੋਕਾਂ ਪਾਈਚਾਰਕਸਾਨ ਜੜੀ ਬਣਾ ਤੇ ਠੀਕ Thank <laughs> you.

always go ahead ados fi n a o